ਪੰਜਾਬੀ ਕਲਾਕਾਰ Gippy Grewal ਆਪਣੀ ਫਿਲਮ ਸ਼ਿੰਦਾ ਸ਼ਿੰਦਾ ਨੋ ਪਾਪਾ ਨੂੰ ਲੈ ਕੇ ਬੜੇ ਹੀ ਸੁਰਖੀਆਂ 'ਚ ਨੇ, ਜਿਸ ਦੀ ਪ੍ਰਮੋਸ਼ਨ ਅਦਾਕਾਰ ਹਾਲ ਹੀ 'ਚ ਮੁੱਲਾਂਪੁਰ ਵਿੱਚ ਹੋਏ IPL match 'ਚ ਕਰਦੇ ਨਜ਼ਰ ਆਏ, ਜਿੱਥੇ ਗਿੱਪੀ ਦੀ ਪੂਰੀ ਫੈਮਿਲੀ ਤੇ ਉਹਨਾਂ ਦੀ ਫਿਲਮ ਦੀ ਸਟਾਰ ਕਾਸਟ Hina Khan ਵੀ ਨਜ਼ਰ ਆਈ, ਜਿਸ ਨਾਲ Gippy Grewal ਦੀ ਘਰਵਾਲੀ Ravneet ਨੇ ਵੀ ਖੂਬ ਮਸਤੀ ਕੀਤੀ। ਇਸ ਮੌਕੇ ਤੇ ਹੀਨਾ ਨੂੰ ਦੇਖ ਕੇ ਲੋਕ ਮੈਚ ਛੱਡ ਹੀਨਾ ਹੀਨਾ ਕਰਕੇ ਚਿੱਲਾਉਣ ਲੱਗ ਪਏ। ਹੀਨਾ ਨੇ ਵੀ Fans ਨਾਲ ਸੈਲਫੀ ਲਿੱਤੀ ਤੇ ਇਸ ਮੋਮੈਂਟ ਨੂੰ ਖੂਬ ਇੰਜੋਏ ਕੀਤਾ। ਦੱਸ ਦੇਈਏ ਕਿ ਇਹ ਫਿਲਮ Hina Khan ਦੀ ਪਹਿਲੀ ਪੰਜਾਬੀ ਫਿਲਮ ਹੋਵੇਗੀ। ਹੀਨਾ ਇਸ ਤੋਂ ਪਹਿਲਾਂ ਵੀ ਕਈ ਮਿਊਜ਼ਿਕ ਵੀਡੀਓਜ਼ 'ਚ ਕੰਮ ਕਰ ਚੁੱਕੀ ਹੈ ਅਤੇ ਆਪਣੇ ਸੀਰੀਅਲ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਰਾਹੀਂ ਸਾਰਿਆਂ ਦੇ ਦਿਲਾਂ 'ਚ ਜਗ੍ਹਾ ਬਣਾ ਚੁੱਕੀ ਹੈ। ਪੰਜਾਬੀ ਫਿਲਮ ਇੰਡਸਟਰੀ 'ਚ ਹੀਨਾ ਦਾ Gippy Grewal ਨਾਲ ਡੈਬਿਊ ਹੋਣ ਜਾ ਰਿਹਾ ਹੈ, ਜਿਸ ਨੂੰ ਦੇਖਣ ਲਈ ਹੀਨਾ ਦੇ Fans ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਸ਼ਿੰਦਾ ਸ਼ਿੰਦਾ ਨੋ ਪਾਪਾ ਦਾ ਟੀਜ਼ਰ ਤਾਂ ਰਿਲੀਜ਼ ਹੋ ਚੁੱਕਿਆ ਹੈ, ਜਿਸ ਨੂੰ ਖੂਬ ਪਿਆਰ ਵੀ ਮਿਲਿਆ। ਫਿਲਮ 10 ਮਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਸ਼ਿੰਦਾ ਸ਼ਿੰਦਾ ਨੋ ਪਾਪਾ ਇੱਕ ਦਿਲ ਨੂੰ ਖੁਸ਼ ਕਰਨ ਵਾਲੀ ਪਰਿਵਾਰਕ ਕਾਮੇਡੀ ਫਿਲਮ ਹੈ, ਜਿਸ ਦਾ ਨਿਰਦੇਸ਼ਨ ਅਮਰਪ੍ਰੀਤ GS Chhabra ਨੇ ਕੀਤਾ। ਫਿਲਮ ਨੂੰ ਨਰੇਸ਼ ਕਥੂਰੀਆ ਨੇ ਲਿਖਿਆ ਹੈ। ਵੈਲ ਹੁਣ ਦੇਖਣਾ ਇਹ ਹੋਵੇਗਾ Gippy Grewal ਨਾਲ Hina Khan ਦੀ ਜੋੜੀ ਲੋਕਾਂ ਨੂੰ ਕਿੰਨੀ ਕੁ ਪਸੰਦ ਆਉਂਦੀ ਹੈ। ਦੋਵਾਂ ਕਲਾਕਾਰਾਂ ਦੇ Fans ਤਾਂ ਉਹਨਾਂ ਦੀ ਇਸ ਫਿਲਮ ਨੂੰ ਲੈ ਕੇ ਕਾਫੀ ਬੇਸਬਰ ਨੇ। ਪਰ ਤੁਸੀਂ ਇਸ ਫਿਲਮ ਨੂੰ ਦੇਖਣ ਲਈ ਕਿੰਨੇ ਐਕਸਾਈਟਿਡ ਹੋ? ਆਪਣੀ ਐਕਸਾਈਟਮੈਂਟ ਕਮੈਂਟ ਰਾਹੀਂ ਸਾਡੇ ਨਾਲ ਸ਼ੇਅਰ ਕਰੋ।